ਆਪਣੇ ਮਹੱਲੇ 'ਚ ਭੈਣ ਚੋਦ ਸੁਣਾਓ ਵੇਲਾ ਮਹੱਲੇ 'ਚ ਗਿਆ ਉਹ ਚਾਦਰ ਉੱਥੇ ਵੇਲਾ ਉੜਦੀ ਦਿਖੀ, ਤਾਂ ਹੀ ਆਪਾਂ ਆਏ ਭੱਜ ਕੇ। ਯਾਰ ਅਸੀਂ ਵੇਲਾ ਅਸੀਂ ਘਰੇ ਸੀਗੇ, ਇੱਕ ਵਾਰ ਭੱਜ ਖੜੇ ਸੀਗੇ, ਘਰ ਕੋਲੇ ਖੜੇ ਮੋੜ ਤੇ, ਉੱਥੇ ਜੋ ਬਲਾਸਟ ਹੋਇਆ।
ਹੋ ਕੇ ਫਿਰ ਪੈ ਜੂਗਾ ਨਾ। ਹੋਵੇ। ਅਸੀਂ ਗੱਡੀਆਂ 'ਚ 2-2 ਕਿਲੋ, 3-3 ਕਿਲੋ ਪਾ ਕੇ ਰੱਖਦੇ ਹੀ ਆ। ਉਦੋਂ ਲੀਕ ਨਹੀਂ ਹੁੰਦੀ ਸੀ ਤੇ ਉਦੋਂ ਵੀ ਤਾਂ ਮੁਸ਼ਕਿਲ ਹੀ ਹੁੰਦਾ ਹੈਗਾ। ਉਹਨੇ ਕੋਈ ਬੇਪਰਵਾਹ ਕਰਤੀ, ਜਦ ਬੁੜੀ ਅੱਗ ਚਲਾਉਣ ਲੱਗੀ ਰਾਤ ਨੂੰ।
ਅਗਲੀ ਛੱਤਾਂ ਢਾਹ ਦੀਆਂ।
ਛੱਤ ਢਾਤੀ, ਛੱਤ ਸਾਰੇ ਗੈਸ ਬਣ ਗਈ, ਨਿਕਲਦੀ ਰਹੀ ਗੈਸ ਅੰਦਰ ਬਣ ਗਈ।
ਗੈਸ ਬਣ ਗਈ ਨਾ ਸਾਰੇ 'ਚ।
ਮਗਰਲੀ ਕੰਧ ਸਿੱਟਤੀ, ਛੱਤ ਸਾਰੀ ਸਿੱਟਤੀ, ਬੁੜੀ 65% ਮੱਚ ਗਈ।
ਸਬਜ਼ੀ ਵੀ ਬਣਾ ਕੇ ਗਈ ਸੀ ਹਜੇ।
ਚਾਦਰਾਂ ਕਰਕੇ ਬੰਦੇ ਭੱਜ ਗਏ।
ਇੱਕ ਮਿੰਟ ਬਸ ਆ।
ਚਲੋ ਜੀ, ਚਲੋ।
ਉਹ ਭੱਠੀ ਪੱਟੀ ਗਈ ਸਾਰੀ ਭੈਣ।
ਕੱਢਦਾ ਇਸ ਤਰ੍ਹਾਂ ਹੀ ਧਮਾਕਾ। ਆਪਣੇ ਵੱਲੋਂ ਪਰਸੋਂ ਹੋਇਆ ਹੈਗਾ, ਬੁੜੀ 65% ਗੈਸ ਜਿਹਾ ਲੀਕ ਹੋਈ ਜਾਂਦਾ, 7:30 ਦਾ ਟਾਈਮ ਸੀ ਸ਼ਾਮ ਦਾ। ਮੈਂ ਕਿਹਾ ਸਾਡੇ ਨਾ ਗੈਸ ਜਿਹੀ ਲੀਕ ਹੋਈ ਜਾਂਦੀ, ਤਾਂ ਦੇਖੋ। ਮੈਨੂੰ ਕਹਿੰਦਾ ਬਾਈ ਯਾਰ ਥੋੜੀ ਜਿਹੀ ਆਪਣਾ ਕੁਝ ਨਹੀਂ ਹੋਣਾ ਸੀ।
ਬਾਬਾ ਚਿਰ ਜਦੋਂ ਗੈਸ ਇਕੱਠੀ ਹੁੰਦੀ ਰਹੀ ਨਾ,
ਬਲਬ ਬਲਬ ਵੇਚਦਾ ਰਿਹਾ, ਬਲਾਸਟ ਕਰਤਾ ਉਹਨੇ।
ਆਕਸੀਜਨ ਨਹੀਂ ਮਿਲਦੀ ਜਦੋਂ।
ਸ਼ੈਨੀ ਡੇਅਰੀ ਕੋਲ ਵੇਖ ਲੈ ਕਿੰਨੀ ਫੈਕਟਰੀ ਰੋਡ ਤੇ, ਉੱਥੇ ਤੱਕ ਧਮਕ ਗਈ ਆ।
ਵੇਖੋ ਕਿੱਦਾਂ ਚੱਕ ਕੇ ਚੱਕੀ ਦਾ ਤੇ ਵੇਖ।
ਹਾਂ ਯਾਰ, ਹਾਂ ਯਾਰ, ਆਹ
ਟਾਈਮ ਨਾਲ ਕੋਲੇ ਹੈ ਨਹੀਂ ਸੀ ਕੋਈ ਬਾਬਾ ਜੀ।
ਆ ਉਹਨਾਂ ਦੇ ਘਰੇ ਗਈ ਸੀ ਵੇਲਾ।
ਉਹ ਨਹੀਂ ਨਹੀਂ, ਜਿਹੜਾ ਅੰਦਰ ਹੈ ਯਾਰ, ਅੰਦਰ।
ਖੁੱਲ ਪਈ ਹੈ, ਖੁੱਲ ਗਈ ਰਿਆ ਉਹ ਪਿੱਛੇ ਸ਼ੀਸ਼ੇ ਹੀ।
ਹੋਰ ਤਾਂ ਨਹੀਂ ਕੋਈ ਨੁਕਸਾਨ ਹੋਇਆ?
ਹਾਂ, ਇਹ ਵੀ ਰੱਖਣ ਵਾਲੇ ਆ ਬਾਈ ਸ਼ਰੀਕ ਨੇ।
ਵੀ ਨੁਕਸਾਨ ਹੋ ਗਿਆ ਨਾ। ਆਹ ਪੈਪ ਸੀ।
ਸਾਡੇ ਕੋਲੇ ਜੀ 4:30 ਵਜੇ ਦੇ ਕਰੀਬ ਸੂਚਨਾ ਮਿਲੀ ਆ। ਮੁਲਾਜ਼ਮ ਆ ਕੇ ਦੱਸਿਆ ਵੀ ਐਂ ਕਰਕੇ ਪੇਠਾ ਫੈਕਟਰੀ ਦੇ ਵਿੱਚ ਆ ਜਿਹੜੀ ਆ ਬਲਾਸਟ ਹੋ ਗਿਆ, ਕਹਿੰਦੇ ਵੀ ਸਿਲੰਡਰ ਫਟਿਆ ਵਾ। ਪਰ ਜਦੋਂ ਅਸੀਂ ਦੇਖਿਆ ਆ ਕੇ ਕੋਠੇ ਵੜਿੰਗਾ ਇਹ ਜਿਹੜਾ ਰੋਡ ਤੇ ਆ ਇਹ ਫੈਕਟਰੀ, ਜਿਹੜੀ ਰੋਹਿਤ ਪੇਠਾ ਫੈਕਟਰੀ ਆ ਜਿਹਦਾ ਇਹਦਾ ਨਾਮ ਆ, ਆ ਕੇ ਚੈੱਕ ਕੀਤਾ ਤਾਂ ਇੱਕ ਗੈਸ ਭੱਠੀ ਦੇ ਵਿੱਚ ਬਲਾਸਟ ਹੋਇਆ ਸੀਗਾ, ਕੋਈ ਸਿਲੰਡਰ ਤਾਂ ਨਹੀਂ ਫਟਿਆ ਸੀਗਾ। ਪਰ ਜਦੋਂ ਹੁਣ ਅਸੀਂ ਆ ਉੱਤੇ ਅੱਗ ਤੇ ਕਾਬੂ ਪਾ ਲਿਆ ਤੇ ਜਿਹਦੇ ਨਾਲ ਆ ਕੇ ਵੀ ਆ ਚੈਨਲ ਵਗੈਰਾ ਜਿਹੜੇ ਜਿਹੜੇ ਇਹਨਾਂ ਦੇ ਆਸੇ-ਪਾਸੇ ਨੁਕਸਾਨ ਜਿਹੜਾ ਹੋਇਆ ਤੇ ਅੱਗ ਜਿਹੜੀ ਆ ਹੁਣ ਕਾਬੂ ਚ ਆਈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਸ ਵਿੱਚ?
ਇਹ ਤਾਂ ਜੀ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਵੀ ਐਂ ਆ ਵੀ ਆਸੇ-ਪਾਸੇ ਜਿਹੜੇ ਘਰਾਂ ਦੇ ਕਹਿੰਦੇ ਆ ਵੀ ਸ਼ੀਸ਼ੇ ਟੁੱਟ ਗਏ ਆ ਤੇ ਨਾਲੇ ਇਹਨਾਂ ਦਾ ਜਿਹੜੇ ਆਪਦੇ ਆ ਵੀ ਚਾਦਰਾਂ ਵਗੈਰਾ ਜਿਹੜੀਆਂ ਪਾਈਆਂ ਸੀ ਤੇ ਬਾਕੀ ਇਹਨਾਂ ਦੀ ਭੱਠੀ ਦਾ ਜਿਹੜਾ ਆਪਦਾ ਇਹਨਾਂ ਨੂੰ ਨੁਕਸਾਨ ਹੋਇਆ, ਉਹ ਆਪਾਂ ਨਹੀਂ ਕਹਿ ਸਕਦੇ ਕਿੰਨਾ ਕੁ ਹੋਇਆ, ਇਹਦਾ ਮਾਲਕ ਦੱਸ ਸਕਦੇ ਵੀ ਕਿੰਨਾ ਕੁ ਹੋਇਆ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਇਹ ਬਚਾਅ ਹੋ ਗਿਆ ਬਾਕੀ ਦਾ ਜੀ।
ਇਹ ਪੇਠਾ ਬਣਾਉਂਦੇ ਸੀ ਜੀ ਤੇ ਇਹਦੇ ਵਿੱਚ ਇੱਕ ਜਿਹੜੀ ਪਾਈਪ ਸੀ ਜੀ, ਉਹ ਬੋਇਲਰ ਦੀ ਬਲਾਸਟ ਹੋ ਗਈ ਸੀ। ਉਹਦੇ ਨਾਲ ਨੁਕਸਾਨ ਹੋ ਗਿਆ ਸਾਡਾ ਬਹੁਤ ਜ਼ਿਆਦਾ ਜੀ। ਸਾਰਾ ਬੋਇਲਰ ਖਰਾਬ ਹੋ ਗਿਆ ਜੀ, ਸ਼ੈੱਡ ਸਾਰਾ ਖਰਾਬ ਹੋ ਗਿਆ। ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ ਉਹਨਾਂ ਕਰਕੇ।
ਤੁਹਾਡਾ ਕੀ ਨਾਮ ਔਰ ਕੀ ਫੈਕਟਰੀ ਦਾ ਕੀ ਨਾਮ ਹੈ?
ਪੇਠਾ ਬਣਾਉਂਦੇ ਜੀ।
ਤੁਹਾਡਾ ਕੀ ਨਾਮ?
ਮੇਰਾ ਨਾਮ ਓਮਵੀਰ ਸਿੰਘ ਹੈ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਸੀਂ ਉੱਥੇ ਹੀ ਖੜੇ ਸੀ?
ਇੱਥੇ ਹੀ ਸੀ ਜੀ।